ਹਾਂਜੀ, ਅੱਜ ਆਪਾਂ ਬਣਾਵਾਂਗੇ ਮੂੰਗੀ ਦੀ ਦਾਲ ਦਾ ਹਲਵਾ। ਮੂੰਗੀ ਦੀ ਦਾਲ ਲਈ ਆ ਆਪਾਂ ਨੇ ਦੋ ਸੌ ਗ੍ਰਾਮ। ਇਹਨੂੰ ਆਪਾਂ ਨੇ ਚਾਰ ਪੰਜ ਪਾਣੀਆਂ ਪਾਣੀ ਨਾਲ ਧੋਣਾ ਵਾ ਇਹਨੂੰ, ਅਤੇ ਇਹਦੇ ਜਿਹੜਾ ਚਿੱਟੀ ਚਿੱਟੀ ਜਿਹੀ ਚਿੱਟਾ ਪਾਣੀ ਜਿਹਾ ਹੋ ਜਾਂਦਾ ਵਾ, ਉਹ ਆਪਾਂ ਮਤਲਬ ਕਿ ਸਾਫ਼ ਕਰ ਕਰਕੇ ਇਹਨੂੰ ਰੱਖਣਾ ਵਾ। ਪੰਜ ਛੇ ਪਾਣੀਆਂ 'ਚ ਆਪਾਂ ਕੱਢ ਲਿਆ। ਹੁਣ ਇਹਨੂੰ ਆਪਾਂ ਅੱਧੇ ਘੰਟੇ ਲਈ ਭਿਉਂ ਦੇਵਾਂਗੇ। ਭਿਉਂ ਅੱਧਾ ਘੰਟਾ ਹੋ ਗਿਆ। ਆਪਾਂ ਨੇ ਹੁਣ ਦਾਲ ਨੂੰ ਦੇਖ ਲੈਣਾ, ਦਾਲ ਆਪਣੀ ਗਈ ਆ ਫੁੱਲ। ਇਹਨੂੰ ਆਪਾਂ ਛਾਣ ਲਵਾਂਗੇ। ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ ਦਾਲ ਦੇ ਵਿੱਚ, ਅਤੇ ਆਪਾਂ ਛਾਨਣੀ 'ਚ ਇਹਨੂੰ ਫੈਲਾ ਦੇਵਾਂਗੇ। ਇੱਕ ਪਾਸੇ ਹੁਣ ਕੜਾਹੀ ਰੱਖ ਲਾਂਗੇ ਆਪਾਂ। ਕੜਾਹੀ ਦੇ ਵਿੱਚ ਜਿਹੜੀ ਦਾਲ ਛਾਣੀ ਹੋਈ ਆ, ਉਹਦਾ ਆਪਾਂ ਹੁਣ ਪਾਣੀ ਸੁਕਾ ਲਵਾਂਗੇ। ਉਹਨੂੰ ਡਰਾਈ ਜਿਹੀ ਕਰਨੀ ਆ, ਕੱਲੀ ਕੱਲੀ ਦਾਲ ਨੂੰ ਹੀ ਕਰਨਾ ਹਜੇ। ਇਹਨੂੰ ਆਪਾਂ ਦੋ ਤੋਂ ਤਿੰਨ ਮਿੰਟ ਤੱਕ ਇਹ ਆਪਾਂ ਦਾਲ ਨੂੰ ਇੱਦਾਂ ਭੁੰਨਾਂਗੇ। ਫਿਰ ਜਦੋਂ ਇਹ ਇੱਦਾਂ ਭੁੰਨ ਲਵਾਂਗੇ ਆਪਾਂ, ਫਿਰ ਜਦੋਂ ਘਿਓ ਵਿੱਚ ਭੁੰਨਾਂਗੇ, ਫਿਰ ਆਪਾਂ ਨੂੰ ਜ਼ਿਆਦਾ ਨਹੀਂ ਸੇਕ ਲਵਾਉਣ ਦੀ ਲੋੜ ਪੈਣੀ, ਕਿਉਂਕਿ ਆਪਾਂ ਹੁਣੇ ਹੀ ਪਕਾ ਦੇਣੀ ਆ ਦਾਲ। ਇਹਨੂੰ ਚੰਗੀ ਤਰੀਕੇ ਨਾਲ ਆਪਾਂ ਦੋ ਤੋਂ ਤਿੰਨ ਮਿੰਟ ਤੱਕ ਆਪਾਂ ਇਹਨੂੰ ਪਕਾਵਾਂਗੇ। ਹਿਲਾਈ ਜਾਣਾ ਵਾ, ਇਹ ਥੱਲੇ ਨਾ ਲੱਗੇ। ਇਹਦਾ ਹਲਵਾ, ਮੂੰਗੀ ਦੀ ਦਾਲ ਦਾ ਹਲਵਾ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਵਾ। ਵਿਆਹਾਂ ਸ਼ਾਦੀਆਂ 'ਚ ਵੀ ਇਹ ਹਲਵਾ ਬਣਦਾ ਵਾ, ਹਲਵਾਈ ਵੀ ਇੱਦਾਂ ਹੀ ਬਣਾਉਂਦੇ ਆ ਸੁਕਾ ਕੇ ਮੂੰਗੀ ਦੀ ਦਾਲ ਨੂੰ। ਹੁਣ ਆਪਾਂ ਨੇ ਆਹ ਪੀਸ ਲਿਆ, ਪੀਸ ਪੀਸਣ ਤੋਂ ਪੀਸ ਲਿਆ ਆਪਾਂ ਨੇ, ਹੁਣ ਬਰੀਕ ਪੀਸ ਲਿਆ। ਜ਼ਿਆਦਾ ਬਰੀਕ ਵੀ ਨਹੀਂ ਕਰਨਾ, ਉਹ ਇਹ ਥੋੜ੍ਹਾ ਜਿਹਾ ਵਿੱਚ ਕਣ ਜਿਹਾ ਹੋਣਾ ਚਾਹੀਦਾ ਕਿ ਆਪਾਂ ਜਦੋਂ ਹਲਵਾ ਬਣਾਈਏ ਵੀ ਉਹਦਾ ਟੇਸਟ ਆਵੇ। ਸੂਜੀ ਜਿੰਨਾ ਆਪਾਂ, ਜਿੰਨੀ ਸੂਜੀ ਮੋਟੀ ਹੁੰਦੀ ਹੈ, ਉਨਾ ਹੀ ਆਪਾਂ ਪੀਸ ਲਿਆ। ਹੁਣ ਘਿਓ ਪਾਵਾਂਗੇ ਕੜਾਹੀ ਦੇ ਵਿੱਚ, ਦੇਸੀ ਘਿਓ 'ਚ ਬਣਾਵਾਂਗੇ ਜੀ ਆਪਾਂ। ਦੇਸੀ ਘਿਓ ਆਪਾਂ ਨੇ ਪਾ ਲਿਆ। ਘਿਓ ਆਪਾਂ ਨੇ ਗਰਮ ਕਰਨਾ। ਗਰਮ ਕਰਨ ਤੋਂ ਬਾਅਦ 'ਚ ਇੱਕ ਚਮਚ ਸੂਜੀ ਪਾਈ ਆ, ਇੱਕ ਚਮਚ ਸੂਜੀ ਪਾਈ ਆ, ਸਰਬਤ ਸਪੂਨ ਜਿਹੜਾ ਹੁੰਦਾ, ਅੱਧਾ ਚਮਚ ਬੇਸਣ ਦਾ। ਦੋਨੇ ਚੀਜ਼ਾਂ ਪਾ ਕੇ ਆਪਾਂ ਨੇ ਜਿਹੜੀ ਉਹ ਮੂੰਗੀ ਦੀ ਦਾਲ ਆਪਾਂ ਮਿਕਸੀ ਕੀਤੀ ਆ, ਫਿਰ ਆਪਾਂ ਉਹ ਪਾ ਦੇਵਾਂਗੇ।
ਹੁਣ ਇਹਨੂੰ ਇੰਨੇ ਹੀ ਘਿਓ ਵਿੱਚ ਆਪਾਂ ਨੇ ਇਹਨੂੰ ਭੁੰਨ ਲੈਣਾ ਵਾ, ਕਿਉਂਕਿ ਜਦੋਂ ਆਪਾਂ ਸੂਜੀ ਪਾਉਂਦੇ ਹਾਂ, ਇਹਦੇ ਨਾਲ ਵੀ ਮਤਲਬ ਕਿ ਹਲਵੇ ਦਾ ਸਵਾਦ ਵਧੀਆ ਬਣ ਜਾਂਦਾ। ਇਹਨੂੰ ਆਪਾਂ ਦੋ ਤੋਂ ਤਿੰਨ ਮਿੰਟ ਤੱਕ ਇਹਨੂੰ ਭੁੰਨਾਂਗੇ ਆਪਾਂ ਇੱਦਾਂ ਹੀ। ਨਾਲ ਦੀ ਨਾਲ ਇਹਨੂੰ ਹਿਲਾਈ ਜਾਣਾ ਕਿ ਇਹ ਮਤਲਬ ਕਿ ਨੀਚੇ ਤਾਂ ਇਹਨੇ ਕੀ ਲੱਗਣਾ ਵਾ ਕੜਾਹੀ ਦੇ, ਉੱਦਾਂ ਆਪਾਂ ਨੂੰ ਵੀ ਥੱਲੇ ਕਾਲੀ ਜਿਹੀ ਨਾ ਹੋ ਜਾਵੇ, ਇਸ ਕਰਕੇ ਆਪਾਂ ਨੂੰ ਇਹਨੂੰ ਹਿਲਾਈ ਜਾਣਾ ਵਾ। ਦੋ ਤੋਂ ਤਿੰਨ ਮਿੰਟ ਤੱਕ ਆਪਾਂ ਇਹਨੂੰ ਭੁੰਨਣਾ ਵਾ। ਦੇਖੋ, ਥੋੜ੍ਹੀ ਜਿਹੀ ਭੁੰਨ ਗਈ ਆ। ਘਿਓ ਜਿਹੜਾ ਆਪਾਂ ਪਾਇਆ ਸੀ, ਦੇਖੋ ਥੋੜ੍ਹਾ ਥੋੜ੍ਹਾ ਇਹਨਾਂ ਦੇ ਵਿੱਚੋਂ ਨਿਕਲਣ ਲੱਗ ਗਿਆ ਦਾਲ ਵਿੱਚੋਂ, ਅਤੇ ਇਹਦਾ ਮਤਲਬ ਵੀ ਇਹ ਹਲੇ ਭੰਨਣ ਭੁੰਨਣ ਨੂੰ ਟਾਈਮ ਲੱਗੂਗਾ। ਕਿ ਜਦੋਂ ਤੱਕ ਥੋੜ੍ਹਾ ਘਿਓ ਹੋਰ ਨਹੀਂ ਛੱਡਦੀ, ਫਿਰ ਆਪਾਂ ਨੂੰ ਪਤਾ ਚੱਲ ਜਾਏਗਾ ਕਿ ਆਪਣੀ ਜਿਹੜੀ ਦਾਲ ਆ ਭੁੱਜ ਗਈ ਆ। ਉੱਦਾਂ ਆਪਾਂ ਪਹਿਲਾਂ ਵੀ ਜਦੋਂ ਪਕਾਈ ਆ ਦਾਲ ਇਕੱਲੀ, ਆਪਾਂ ਪਾਣੀ ਸੁਕਾਇਆ ਵਾ, ਅਤੇ ਹੁਣ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ। ਥੋੜ੍ਹਾ ਜਿਹਾ ਹਜੇ ਹੋਰ ਸੇਕ ਲੱਗੇਗਾ। ਹਾਂਜੀ, ਤੁਸੀਂ ਅਕਸਰ ਦੇਖਿਆ ਹੋਊਗਾ ਕਿ ਮੂੰਗੀ ਦੀ ਦਾਲ ਦਾ ਜਿਹੜਾ ਹਲਵਾ ਹੁੰਦਾ ਵਾ, ਇਹ ਦਾਣੇਦਾਰ ਹੁੰਦਾ ਵਾ। ਦਾਣੇਦਾਰ ਇਸੇ ਕਰਕੇ ਹੁੰਦਾ, ਜਦੋਂ ਆਪਾਂ ਵਿੱਚ ਸੂਜੀ ਪਾ ਲੈਂਦੇ ਹਾਂ ਅਤੇ ਜਿਹੜੀ ਆਪਾਂ ਦਾਲ ਪੀਸੀ ਆ, ਉਹ ਸੂਜੀ ਜਿੰਨੀ ਮੋਟੀ ਪੀਸਣੀ ਆ, ਫਿਰ ਇਹ ਦਾਣੇਦਾਰ ਹਲਵਾ ਤਿਆਰ ਹੋ ਜਾਂਦਾ ਵਾ। ਹਾਂਜੀ, ਦੇਖੋ ਆਪਣਾ ਹੁਣ ਪੂਰਾ ਪੱਕ ਗਿਆ, ਰੰਗ ਵੀ ਚੇਂਜ ਹੋ ਗਿਆ। ਹਾਂਜੀ, ਸਾਰਾ ਰੰਗ ਦੇਖੋ ਜੀ, ਕਲਰ ਮੂੰਗੀ ਦੀ ਦਾਲ ਦਾ ਕਿੱਦਾਂ ਦਾ ਕਲਰ ਸੀ, ਹੁਣ ਪੂਰੀ ਪੱਕ ਕੇ ਬਰਾਊਨ ਕਲਰ ਦੀ ਹੋ ਗਈ ਆ। ਕਈ ਲੋਕ ਇਹਦੇ ਵਿੱਚ ਕਲਰ ਵੀ ਪਾ ਲੈਂਦੇ ਆ, ਵੀ ਆਪਾਂ ਕਲਰ ਤੋਂ ਬਿਨਾਂ ਹੀ ਬਣਾਵਾਂਗੇ।
ਹਾਂਜੀ, ਇਹ ਜਿਹੜਾ ਆਪਾਂ ਪਾਇਆ ਵਾ, ਇਹ ਨਾਰੀਅਲ ਦਾ ਬਰਾਦਾ ਸੀਗਾ, ਨਾਰੀਅਲ ਦਾ ਜਿਹੜਾ ਹੁੰਦਾ ਵਾ, ਥੋੜ੍ਹਾ ਜਿਹਾ ਇੱਕ ਚਮਚ ਆਪਾਂ ਇਹ। ਹੁਣ ਅੱਧਾ ਗਲਾਸ ਆਪਾਂ ਨੇ ਦੁੱਧ ਦਾ ਪਾ ਲਿਆ, ਕਿਉਂਕਿ ਖੋਆ ਵੀ ਪਾਉਣਾ ਆਪਾਂ ਨੇ, ਪਾਣੀ ਨਹੀਂ ਪਾਉਣਾ ਇਹਦੇ ਵਿੱਚ ਬਿਲਕੁਲ ਵੀ। ਅੱਧਾ ਗਲਾਸ ਆਪਾਂ ਨੇ ਦੁੱਧ ਦਾ ਪਾ ਲਿਆ। ਚੀਨੀ ਪਾਈ ਆ, ਅੱਧੀ ਕੌਲੀ ਚੀਨੀ ਦੀ ਪਾਈ ਆ। ਜਿਹੜੇ ਜਿਹੜੀ ਆਪਾਂ ਦਾਲ ਨਾਪੀ ਸੀ ਜਿਹੜੀ ਕੌਲੀ ਨਾਲ, ਉਹੀ ਆਪਾਂ ਨਾਪ ਕੇ ਚੀਨੀ ਪਾ ਲਈ ਆ। ਇੱਕ ਕੌਲੀ ਸੀਗੀ, ਪੌਣੀ ਕੌਲੀ ਆਪਾਂ ਨੇ ਉਹਦੀ ਪਾਤੀ ਚੀਨੀ ਦੀ, ਇੱਕ ਕੌਲੀ ਦਾਲ ਦੀ ਸੀਗੀ। ਹਾਂਜੀ, ਹੁਣ ਆਹ ਜਿਹੜਾ ਮੈਂ ਥੋੜ੍ਹਾ ਜਿਹਾ ਖੋਆ ਕੱਢਿਆ ਸੀਗਾ, ਘਰੇ ਹੀ ਕੱਢਿਆ ਸੀਗਾ ਮੈਂ ਆਪਣਾ ਦੁੱਧ ਨੂੰ ਪਕਾ ਪਕਾ ਕੇ, ਅਤੇ ਆਪਾਂ ਇਹ 'ਚ ਦਾਖਾਂ ਪਾ ਤੀਆਂ ਅਤੇ ਥੋੜ੍ਹੇ ਜਿਹੇ ਅਖਰੋਟ ਪਾ ਤੇ। ਇਹ 'ਚ ਆਪਾਂ ਥੋੜ੍ਹਾ ਜਿਹਾ ਹੋਰ ਦੇਸੀ ਘੇ ਪਾ ਕੇ ਇਹਨੂੰ ਹੁਣ ਇੱਕ ਮਿੰਟ ਲਈ ਹੋਰ ਪਕਾਵਾਂਗੇ, ਵੀ ਚੀਨੀ ਚੁੰਨੀ ਸਾਰਾ ਕੁਛ ਮਿਕਸ ਹੋ ਜਾਵੇਗਾ ਅਤੇ ਘਿਓ ਵੀ ਛੱਡ ਦੂਗਾ ਹਲਵਾ। ਬਹੁਤ ਵਧੀਆ ਦਾਣੇਦਾਰ ਆਪਣਾ ਜੀ ਹਲਵਾ ਬਣ ਕੇ ਤਿਆਰ ਆ ਜੀ। ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ। ਹਾਂਜੀ, ਦੇਖੋ ਘਿਓ ਛੱਡਤਾ ਕਿੰਨਾ। ਤੇ ਹੁਣ ਆਪਾਂ ਸਰਵ ਕਰਾਂਗੇ।